ਹਲੇ ਮੇਰਾ ਕਿੰਨਾ ਹੀ ਕੰਮ ਪਿਆ, ਇਹਨਾਂ ਦਾ ਫੁੱਫੜ ਵੀ ਆਉਣ ਵਾਲਾ। ਵੇ ਪੁੱਤ ਬਿੱਟੂ, ਗੱਲ ਸੁਣ।
ਹਾਂ ਭੂਆ, ਦੱਸ।
ਫੁੱਫੜ ਤੇਰੇ ਬੱਸ ਸਟੈਂਡ ਤੇ ਆਇਆ, ਉਹਨੂੰ ਜਾ ਕੇ ਲੈ ਆ।
ਅੱਛਾ ਭੂਆ। ਭੂਆ, ਮੈਂ ਫੁੱਫੜ ਨੂੰ ਪਛਾਣਾਂਗਾ ਕਿੱਦਾਂ?
ਫੁੱਫੜ ਤੇਰੇ ਨੇ ਜੋਗੇ ਰੰਗ ਦੀ ਪੱਗ ਬੰਨੀ ਆ।
ਅੱਛਾ। ਕੀ ਕਰਾਂ ਹੁਣ, ਫੁੱਫੜ ਤੇ ਲੱਭਦਾ ਨਹੀਂ ਪਿਆ। ਯਾਰ, ਐਡਾ ਵੱਡਾ ਬੱਸ ਸਟੈਂਡ ਹੈ, ਮੈਂ ਕਿੱਥੇ ਲੱਭਾਂਗਾ ਫੁੱਫੜ ਨੂੰ? ਉਹ ਲੱਗਦਾ ਹੈ ਫੁੱਫੜ, ਜੋਗਿਆ ਪੱਗ ਉਹਨੇ ਬੰਨੀ, ਜੋਗਿਆ ਪੱਗ ਉਹਨੇ ਹੀ ਬੰਨੀ, ਉਹ ਲੱਗਦਾ ਹੈ ਫੁੱਫੜ। ਫੁੱਫੜ ਜੀ, ਫੁੱਫੜ ਜੀ, ਫੁੱਫੜ ਜੀ!
ਓਏ, ਕੌਣ ਆ ਤੂੰ ਓਏ?
ਫੁੱਫੜ, ਭੂਆ ਘਰ ਬੁਲਾਉਂਦੀ ਪਈ ਤੈਨੂੰ ਯਾਰ।
ਉਹ ਤੂੰ ਹੈ ਕੌਣ ਓਏ?
ਉਹ ਭੂਆ ਘਰ ਬੁਲਾਉਂਦੀ ਵੇ।
ਉਹ ਮੇਰਾ ਤਾਂ ਹਲੇ ਵਿਆਹ ਹੀ ਨਹੀਂ ਹੋਇਆ।
ਯਾਰ, ਇਹ ਨਹੀਂ ਨਾ ਮੇਰਾ ਫੁੱਫੜ ਹੈਗਾ ਤੇ ਜੇ ਉਹਨੇ ਵੀ ਪੱਗ ਉਦਾਂ ਦੀ ਬੰਨੀ, ਉਹ ਹੋਣਾ ਮੇਰਾ ਫੁੱਫੜ। ਉਹ ਫੁੱਫੜਾ, ਫੁੱਫੜਾ, ਮੈਂ ਤੈਨੂੰ ਲੱਭਦਾ ਪਿਆ। ਉਹ ਫੁੱਫੜਾ, ਉਹ ਫੁੱਫੜਾ, ਚੱਲ ਭੂਆ ਬੁਲਾਉਂਦੀ ਪਈ ਆ ਘਰ।
ਓਏ, ਉਹ ਕਿਹੜੀ ਭੂਆ? ਜਿਹੜੀ ਤੇਰੀ ਭੂਆ, ਉਹ ਤੇ ਮੇਰੇ ਨਾਲ ਹੀ ਆ। ਉਹ ਭਰਾਵਾ, ਜੇ ਉਹ ਨਾਲ ਨਾ ਨਾ ਹੁੰਦੀ ਤੇ ਮੈਂ ਹੋਰ ਭੂਆ ਕਰ ਹੀ ਲੈਂਦਾ। ਉਹ ਚੱਲ ਭਰਾ, ਉਹ ਵੀ ਗਵਾਵਾਂਗਾ ਤੇਰੇ ਆਖੇ ਲੱਗ ਕੇ ਕਿਤੇ ਮੈਂ।
ਯਾਰ, ਕੀ ਕਰਾਂ, ਦੱਸ ਕੀ ਕਰਾਂ? ਮੈਨੂੰ ਤਾਂ ਫੁੱਫੜ ਲੱਭਾ ਹੀ ਨਹੀਂ ਬੱਸ ਸਟੈਂਡ। ਮੈਂ ਭੂਆ ਨੂੰ ਜਾ ਕੇ ਕੀ ਦੱਸਾਂ? ਉਹਨੇ ਤਾਂ ਮੇਰੇ ਗਲ ਪੈ ਜਾਣਾ ਭੂਆ ਨੇ। ਲੈ, ਫੁੱਫੜ ਦੇ ਉਹ ਘੁੰਮਦਾ ਪਿਆ ਯਾਰ। ਮੈਂ ਵੀ ਬੱਸ ਸਟੈਂਡ ਲੱਭਦਾ ਪਿਆ ਇਹਨੂੰ, ਫੁੱਫੜ ਦੇ ਉਹ ਘੁੰਮਦਾ ਪਿਆ। ਉਹ ਫੁੱਫੜਾ, ਮੈਂ ਤੇ ਤੈਨੂੰ ਬੱਸ ਸਟੈਂਡ ਲੱਭਦਾ, ਤੂੰ ਤਾਂ ਬਾਹਰ ਘੁੰਮੀ ਜਾਂਦਾ ਪਿਆ। ਹਾਂ ਫੁੱਫੜਾ, ਆ ਘਰ, ਭੂਆ ਬੁਲਾਉਂਦੀ ਪਈ ਆ।
ਉਹ ਕੌਣ ਆ ਤੂੰ, ਕੌਣ ਆ?
ਭੂਆ ਬੁਲਾਉਂਦੀ ਪਈ ਆ।
ਕਿਹੜੀ ਭੂਆ?
ਓਹੋ ਭੂਆ, ਫੁੱਫੜਾ, ਤੈਨੂੰ ਭੂਆ ਬੁਲਾਉਂਦੀ ਪਈ ਘਰ।
ਓਏ ਆਹ ਤਾਂ ਵਧੀਆ ਹੋ ਗਿਆ, ਮੈਂ ਤਾਂ ਘਰ ਵਾਲੀ ਤੋਂ ਅੱਗੇ ਬੜਾ ਦੁਖੀ ਆ। ਹੁਣ ਇਹਦੀ ਭੂਆ ਦੇ ਕੋਲ ਹੀ ਰਹਿੰਦੇ ਆ, ਮੌਜਾਂ ਲੱਗ ਗਈਆਂ ਵੀ ਆਪਾਂ ਨੂੰ ਤਾਂ।
ਆ ਜਾ ਫੁੱਫੜਾ।
ਓਏ ਆਉਂਦਾ ਆਉਂਦਾ, ਮੈਂ ਆਉਣਾ ਆਉਣਾ, ਇੱਕ ਮਿੰਟ ਆਉਣਾ।
ਭੂਆ, ਫੁੱਫੜ ਆ ਗਏ। ਉਹ ਅੰਦਰ ਨਹੀਂ ਆਂਦਾ ਪਿਆ ਫੁੱਫੜ। ਭੂਆ, ਫੁੱਫੜ ਆ ਗਿਆ, ਬਾਹਰ ਖੜਾ, ਅੰਦਰ ਨਹੀਂ ਆਂਦਾ ਪਿਆ।
ਚੱਲ ਇਹਦਾ ਇਹੀ ਕੰਜਰਖਾਨਾ, ਘਰ ਵੀ ਇਹਦਾ ਇਹੀ ਕੁੱਤਖਾਨਾ, ਇੱਥੇ ਆ ਕੇ ਵੀ ਕਰਦਾ। ਅੱਗੇ ਦਰਿਆ ਪੈਂਦਾ, ਅੱਗੇ ਨਹੀਂ ਆ ਸਕਦਾ। ਚੱਲ ਮੈਂ ਲੈ ਕੇ ਆਉਣੀ ਇਹਨੂੰ। ਚੱਲ ਇਹਨੂੰ ਮੈਂ ਲਿਆਉਣੀ ਆ, ਕਿਉਂ ਨਹੀਂ ਆਉਂਦਾ?
ਬਾਹਰ ਹੀ ਖੜਾ ਹੋ ਗਿਆ। ਭੂਆ, ਖੜਾ ਹੀ ਫੁੱਫੜ।
ਵਿਆਹ ਅੰਤਰਿਆ, ਕਿਹਨੂੰ ਲੈ ਆਇਆ? ਇਹ ਤੇਰਾ ਫੁੱਫੜ ਕਿੱਥੋਂ ਆ ਗਿਆ?
ਆਪ ਤੇ ਤੂੰ ਕਹਿੰਦੀ ਸੀ ਜੋਗਿਆ ਕਲਰ ਦੀ ਪੱਗ ਬੰਨੀ ਹੋਈ ਉਹਨੇ ਤੇ ਉਹ ਤੇਰਾ ਫੁੱਫੜ ਹੋਊਗਾ, ਤੇ ਇਹ ਉਹੋ ਹੀ ਆ।
ਵੇ ਮੈਂ ਤਾਂ ਪਹਿਲੇ ਤੋਂ ਬੜਾ ਦੁਖੀ ਆ, ਤੂੰ ਦੂਜਾ ਕਿੱਥੋਂ ਚੱਕ ਲਿਆਇਆ?
ਜੇ ਤੂੰ ਪਹਿਲੇ ਤੋਂ ਦੁਖੀ ਆ ਤਾਂ ਮੈਂ ਵੀ ਪਹਿਲੀ ਵਾਲੀ ਤੋਂ ਬਹੁਤ ਦੁਖੀ ਆ।
有人。